ਨਹੀਂ ਪੁੱਜ ਸਕੇ ਸੀਗੇ, ਪਰ ਇਸ ਸਾਲ ਆਪਣੀ ਹਾਜ਼ਰੀ ਲੈ ਕੇ ਜਿਹੜੇ ਹੈ ਉਹ ਪੁੱਜੇ ਨੇ। ਅਸੀਂ ਉਹਨਾਂ ਦਾ ਇੱਥੇ ਪੁੱਜਣ ਤੇ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਲੱਖਾ ਸਿੰਘ ਸਿਧਾਣਾ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਅੱਜ ਦੇ ਕਬੱਡੀ ਕੱਪ ਤੇ ਆਏ ਆ। ਅਮਰੀਕ, ਚੱਕ ਮਾਈਕ ਤੇ ਕਰ ਫਿਰ ਧੰਨਵਾਦ ਨੌਜਵਾਨ ਸਾਰੀਆਂ
ਦਿਲੋਂ ਧੰਨਵਾਦ ਹੈ ਕਹਿੰਦੇ ਵੱਡੇ ਵੀਰ ਦਾ ਲੱਖਾ ਸਿੰਘ ਜੀ ਸਿਧਾਣਾ ਔਰ ਕਹਿੰਦੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ। ਇੱਕ ਵੱਡੀ ਆਵਾਜ਼ ਹੈ, ਇਹ ਆਵਾਜ਼ ਪਹਿਲਾਂ ਵੀ ਗੂੰਜਦੀ ਸੀ, ਗੂੰਜਦੀ ਹੈ ਤੇ ਗੂੰਜਦੀ ਰਵੇਗੀ ਮੇਰੇ ਮਿੱਤਰੋ। ਆਓ ਦੁਆਵਾਂ ਨੇ ਵੱਡੀ ਆਵਾਜ਼ ਦੇ ਲਈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਵਿਸ਼ੇਸ਼ ਤੌਰ ਤੇ ਪੁੱਜ ਚੁੱਕੇ ਨੇ। ਅਸੀਂ ਦਿਲੋਂ ਧੰਨਵਾਦ ਕਰਦੇ। ਉੱਥੇ ਲੱਖਾ ਸਿੰਘ ਜੀ ਸਿਧਾਣਾ ਸਾਹਿਬ, ਕਿਤੇ ਕਹਿੰਦੇ ਸਕੂਲਾਂ ਦੀਆਂ ਗੱਲਾਂ ਵੀ ਪੰਜਾਬੀ ਕਿਉਂ ਬੰਬ, ਕਿਤੇ ਬੋਰਡਾਂ ਤੇ ਗੱਲਾਂ ਚੱਲੀਆਂ ਵੀ ਕਿਹੜੀ ਗੱਲੋਂ ਅੰਗਰੇਜ਼ੀ ਲਿਖੀ ਹੈ, ਪੰਜਾਬੀ ਕਿਹੜੀ ਗੱਲੋਂ ਥੱਲੇ, ਕਦੇ ਪਾਣੀਆਂ ਦੇ ਮਸਲੇ, ਕਿਤੇ ਪੰਜਾਬੀ ਬੋਲੀ ਦੇ ਲਈ ਗੱਲਾਂ ਚੱਲੀਆਂ। ਚੱਲਦੀਆਂ ਸੀ, ਚੱਲਦੀਆਂ ਹਨ ਤੇ ਚੱਲਦੀਆਂ ਰਹਿਣਗੀਆਂ। ਤਾਂ ਹੀ ਤੇ ਗੱਲਾਂ ਜੱਗ ਦੇ ਵਿੱਚ ਨੇ ਕਿ ਨਾ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਐ, ਇਹ ਧਰਤ ਮਾਲਵੇ ਦੀ।
ਬੰਦੇ ਅੱਤ ਕਰਾਉਣੇ ਜੰਮਦੀ ਐ, ਇਹ ਧਰਤ ਮੇਰੇ ਰੰਗਲੇ ਪੰਜਾਬ ਦੀ, ਬੰਦੇ ਅੱਤ ਕਰਾਉਣੇ ਜੰਮਦੀ ਐ। ਰੰਗਲੇ ਪੰਜਾਬ ਦੀ ਧਰਤੀ ਨੇ ਮੇਰੇ ਵੀਰੋ ਕਹਿੰਦੇ ਸੂਰਮਿਆਂ ਨੂੰ ਜਨਮ ਦਿੱਤਾ ਹੈ, ਯੋਧਿਆਂ ਨੂੰ ਜਨਮ ਦਿੱਤਾ ਹੈ। ਔਰ ਅੱਜ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਦੇ ਨਾਲ ਲੱਖਾ ਸਿੰਘ ਸਿਧਾਣਾ, ਉਹਨਾਂ ਦੇ ਨਾਲ।
ਬੋਲੇ ਸੋ ਨਿਹਾਲ। ਸੋ ਪੰਜਾਬ ਦੇ ਯੋਧਿਓ, ਇੱਕ ਅਪੀਲ ਕਰਨੀ ਆ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਇੱਥੇ ਖੇਡ ਮੇਲਿਆਂ ਦੀਆਂ ਰੌਣਕਾਂ ਵਧਾਉਂਦੇ ਆ ਤੇ ਪੰਜਾਬ ਬਹੁਤ ਵੱਡੀ ਲੜਾਈ ਬਾਰਡਰਾਂ ਬਾਰਡਰਾਂ ਤੇ ਬੈਠ ਕੇ ਵੀ ਲੜ ਰਿਹਾ। ਤੁਹਾਨੂੰ ਅਪੀਲ ਆ ਬਾਈ ਕਿ ਵੱਧ ਤੋਂ ਵੱਧ ਵੱਡੀ ਗਿਣਤੀਆਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਵਹੀਰਾਂ ਘੱਤ ਕੇ ਸ਼ੰਭੂ ਤੇ ਖਨੌਰੀ ਵੀ ਪਹੁੰਚੀਏ, ਕਿਉਂਕਿ ਪੰਜਾਬ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਲੜ ਰਿਹਾ, ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ, ਆਪਣੇ ਵਜੂਦ ਨੂੰ ਬਚਾਉਣ ਲਈ ਲੜ ਰਿਹਾ। ਸੋ ਸਹਿਮਤ ਹੋ ਬਾਈ? ਫਿਰ ਬਾਹਾਂ ਖੜੀਆਂ ਕਰਕੇ ਦੱਸੋ, ਪਹੁੰਚੋਗੇ? ਪਰ ਜੈਕਾਰੇ ਨਾਲ ਜਵਾਬ ਦਿਓ ਉੱਚੀ ਪੂਰਾ ਬੁਲੰਦ ਆਵਾਜ਼ ਦੇ ਵਿੱਚ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਸੋ ਧੰਨਵਾਦ ਕਰਦਾ ਮੈਂ ਸਾਰੇ ਪ੍ਰਬੰਧਕਾਂ ਦਾ, ਮੇਰੇ ਭਰਾ ਦਵਿੰਦਰ ਵਰਗਿਆਂ ਦਾ।
ਸੋ ਦੂਜਾ ਮੋਰਚਾ ਆਪਣਾ, ਤੀਜਾ ਜਿਹੜਾ ਮੋਰਚਾ ਲੱਗਿਆ ਹੋਇਆ ਅੰਮ੍ਰਿਤਸਰ, ਜਿਹੜੇ ਆਪਣੇ ਬੰਦੀ ਸਿੰਘ ਜੇਲ੍ਹਾਂ 'ਚ ਬੰਦ ਨੇ, ਭੁੱਖ ਹੜਤਾਲ ਤੇ ਬੈਠੇ ਨੇ ਬਾਈ, ਉਹਨਾਂ ਦੇ ਪਰਿਵਾਰ ਵੀ ਭੁੱਖ ਹੜਤਾਲਾਂ ਤੇ ਬੈਠੇ ਆ। ਸੋ ਯੋਧਿਓ, ਅੱਜ ਫਰਜ਼ ਬਣਦਾ ਸਾਡਾ ਵੀ, ਕਿਉਂਕਿ ਕੌਮਾਂ ਜਿਹੜੀਆਂ ਅਣਖਾਂ ਵਾਲੀਆਂ ਹੁੰਦੀਆਂ ਨੇ, ਜਿਹੜੀਆਂ ਕੌਮਾਂ ਗੈਰਤਾਂ ਵਾਲੀਆਂ ਹੁੰਦੀਆਂ ਨੇ, ਉਹ ਕੌਮਾਂ ਨਾ ਤਾਂ ਆਪਣੇ ਯੋਧਿਆਂ ਨੂੰ ਭੁੱਲਦੀਆਂ ਨੇ ਤੇ ਨਾ ਉਹ ਕੌਮਾਂ ਸੈਂਕੜੇ ਹਜ਼ਾਰਾਂ ਸਾਲ ਆਪਣੇ ਤੇ ਹੋਏ ਜ਼ੁਲਮਾਂ ਨੂੰ, ਆਪਣੇ ਜ਼ਖਮਾਂ ਨੂੰ ਭੁੱਲਦੀਆਂ ਨੇ। ਸੋ ਸਾਡਾ ਉਹ ਵੀ ਫਰਜ਼ ਬਣਦਾ, ਸਾਡੇ ਕੌਮੀ ਯੋਧੇ ਆ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਪੰਜਾਬ ਲੈ ਕੇ ਆਉਣਾ, ਉੱਥੇ ਵੀ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚੋ ਤੇ ਸ਼ੰਭੂ ਦੇ ਖਨੌਰੀ ਵੀ ਪਹੁੰਚੋ ਬਾਈ। ਜ਼ਿੰਦਗੀ ਦੇ ਵਿੱਚ ਕਦੇ ਨਿਰਾਸ਼ਤਾ ਨਹੀਂ ਲੈ ਕੇ ਆਉਣੀ। ਨਿਰਾਸ਼ਤਾ ਜਿਹੜੀ ਹੁੰਦੀ ਹੈ ਉਹ ਕੌਮਾਂ ਨੂੰ ਹਰਾ ਦਿੰਦੀ ਹੈ। ਚੜ੍ਹਦੀ ਕਲਾ ਦੀ ਗੱਲ ਕਰਨੀ ਹੈ। ਮੋਰਚਾ ਪਹਿਲਾਂ ਵੀ ਫਤਿਹ ਕਰਕੇ ਆਏ ਸੀ ਵੀਹ ਸੌ ਵੀਹ ਵਾਲਾ, ਤੇ ਮੋਰਚਾ ਇਹ ਵੀ ਹਰ ਹਾਲ 'ਚ ਫਤਿਹ ਕਰਕੇ ਆਉਣਾ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੈ। ਮਾਨ ਸਨਮਾਨ ਕੀਤਾ ਜਾ ਰਿਹਾ ਹੈ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦਾ। ਇਹ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਮਾਨ ਸਾਹਿਬ ਦਾ ਸਨਮਾਨ ਜਿਹੜਾ ਹੈ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਸਿੱਖ ਰਾਜ ਦੀ ਇਹ ਤਸਵੀਰ ਹੈ ਮੇਰੇ ਵੀਰੋ। ਮੈਂ ਕਹਿੰਦਾ ਵੀ ਅੱਜ ਇਹ ਤਸਵੀਰ ਘਰ ਘਰ ਦੇ ਵਿੱਚ ਮੇਰੇ ਵੀਰੋ ਲੱਗਣੀ ਚਾਹੀਦੀ ਹੈ ਔਰ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਸਿੱਖ ਰਾਜ ਕੀ ਸੀਗਾ ਔਰ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਕੌਣ ਸਨ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦਾ ਸਨਮਾਨ ਔਰ ਇਸ ਤੋਂ ਬਾਅਦ ਲੱਖਾ ਸਿੰਘ ਸਿਧਾਣਾ ਦਾ ਸਨਮਾਨ ਮੇਰੇ ਵੀਰੋ। ਆਖਿਆ ਵੀ ਸਾਨੂੰ ਬਾਰਡਰਾਂ ਤੇ ਵੀ ਪੁੱਜਣਾ ਚਾਹੀਦਾ ਹੈ ਔਰ ਸਾਨੂੰ ਮੇਰੇ ਵੀਰੋ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਮੋਰਚਾ ਮੇਰੇ ਵੀਰੋ ਖੁੱਲਿਆ ਉਹਦੇ ਵਿੱਚ ਵੀ ਪੁੱਜਣਾ ਚਾਹੀਦਾ ਹੈ। ਕਦੇ ਵੀ ਨਿਰਾਸ਼ਤਾ ਜਿਹੜੀ ਨਹੀਂ ਲੈ ਕੇ ਆਉਣੀ, ਕਿਉਂਕਿ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਜਿਉਂਦੇ ਨੇ, ਚੜ੍ਹਦੀ ਕਲਾ ਦੇ ਨਾਲ ਮੇਰੇ ਵੀਰੋ ਅਣਖ ਨਾਲ ਜਿਉਂਦੇ ਨੇ। ਔਰ ਇਹ ਮਾਨ ਸਨਮਾਨ ਜਿਹੜਾ ਸ਼ਖਸੀਅਤਾਂ ਦਾ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ।